ਦੋਸਤੋ, ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਗੱਲ ਕਰਦੇ ਹਾਂ ਪੱਤੀ ਦੁਨੀਆ ਮਨਸੂਰ ਵਿੱਚ ਸੀਵਰੇਜ ਦੀ ਖੁਦਾਈ ਦਾ ਕੰਮ ਜਿਹੜਾ ਰੋਕ ਦਿੱਤਾ ਗਿਆ ਸੀ, ਉਹ ਅੱਜ ਮੁੜ ਚਾਲੂ ਹੋ ਗਿਆ ਹੈ। ਇਹ ਵੀਡੀਓ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪੱਤੀ ਦੁਨੀਆ ਮਨਸੂਰ ਦੇ ਦਰਵਾਜ਼ੇ ਤੋਂ ਨੀਲੋਵਾਲ ਵੱਲ ਇਹ ਖੁਦਾਈ ਸ਼ੁਰੂ ਹੋਈ ਹੈ। ਇਸ ਖੁਦਾਈ ਨੂੰ ਰੋਕ ਦਿੱਤਾ ਗਿਆ ਸੀ ਦੁਸਹਿਰੇ ਦੇ ਤਿਉਹਾਰ ਨੂੰ ਲੈ ਕੇ, ਬਾਜ਼ਾਰ ਨੂੰ ਲੈ ਕੇ, ਦਿਨ ਸੁੱਧ ਦੇ ਕੰਮਾਂ ਨੂੰ ਲੈ ਕੇ। ਦੁਕਾਨਦਾਰ ਜਿਹੜੇ ਆ ਉਹ, ਕੁਝ ਦੁਕਾਨਦਾਰ ਸਵਾਲ ਕਰਦੇ ਆ ਕਿ ਕੰਮਾਂ ਤੇ ਅਸਰ ਪਊਗਾ, ਕੁਝ ਦੁਕਾਨਦਾਰ ਇਹ ਕਹਿ ਰਹੇ ਆ ਕਿ ਕੰਮ ਚੱਲ ਰਿਹਾ, ਇਸ ਕੰਮ ਨੂੰ ਦਿਨ ਤਿਉਹਾਰਾਂ ਤੋਂ ਪਹਿਲਾਂ ਪਹਿਲਾਂ ਨਿਬੇੜ ਲੈਣਾ ਚਾਹੀਦਾ ਹੈ। ਇਹ ਵੱਖ-ਵੱਖ ਬਿਲਗੇ ਦੇ ਵਿੱਚ ਬਾਜ਼ਾਰ ਜਿਹੜੇ ਆ ਵਿਚਾਰਾਂ ਕਾਰਨ ਕਰਕੇ ਸਥਿਤੀ ਅਜਿਹੀ ਵੀ ਬਣੀ ਸੀ ਕਿ ਕੁਝ ਭਾਈਚਾਰੇ ਇਹ ਵੀ ਕਹਿ ਰਹੇ ਸੀ, ਅਗਰ ਦੁਸਹਿਰੇ ਕਰਕੇ ਇਹ ਕੰਮ ਰੋਕਿਆ ਤੇ ਸਾਡੇ ਵੀ ਜਦੋਂ ਦਿਨ ਸੁੱਧ ਆਉਣੇ ਆ ਉਦੋਂ ਵੀ ਇਹ ਕੰਮ ਰੋਕਣਾ ਪਵੇਗਾ। ਇਸ ਕਰਕੇ ਇਹੋ ਜਿਹੀ ਰੀਤ ਨਾ ਪਾਈ ਜਾਵੇ ਕਿ ਦਿਨ ਸੁੱਧ ਨੂੰ ਲੈ ਕੇ ਕੰਮ ਰੋਕਿਆ ਗਿਆ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਕ੍ਰਿਸਮਸ ਦੇ ਦਿਨ ਵੀ ਆਉਣੇ ਨੇ। ਇਸ ਦੌਰਾਨ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਵੀ ਆਉਣਾ ਹੈ। ਅਗਰ ਗੁਰੂ ਅਰਜਨ ਦੇਵ ਦੇ ਵਿਆਹ ਪੁਰਬ ਦੇ ਸਮੇਂ ਇਹ ਕੰਮ ਲਗਾਤਾਰ ਜਾਰੀ ਰਿਹਾ, ਉਸ ਤੋਂ ਵੱਡਾ ਬਿਲਗੇ ਦੇ ਵਿੱਚ ਕੋਈ ਸਮਾਗਮ ਜੇ ਕਹਿ ਲਈਏ ਨਹੀਂ ਹੈ। ਉਸ ਸਮੇਂ ਵੀ ਇਹ ਕੰਮ ਜਿਹੜਾ ਸੀ ਚੱਲਦਾ ਰਿਹਾ ਸੀ, ਭਾਵੇਂ ਉਸ ਵੇਲੇ ਰਸਤੇ ਜਿਹੜੇ ਆ ਉਹ ਪਰਲੀ ਸਾਈਡ ਸੀ। ਹੁਣ ਜਿਹੜੀ ਆ ਝੋਨੇ ਦੀ ਵੀ ਫਸਲ ਜਿਹੜੀ ਆ ਆਉਣ ਵਾਲੀ ਹੈ, ਕਈ ਕਾਰਨ ਵਿਚਾਰਨਯੋਗ ਵੀ ਹੈ। ਪਰ ਇੱਥੇ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਇੱਥੇ ਸੀਵਰੇਜ ਦਾ ਕੰਮ ਜਿਹੜਾ ਸ਼ੁਰੂ ਹੋਇਆ, ਜਦੋਂ ਕਿ ਪਹਿਲਾਂ ਰਾਜ ਕਰਦੀਆਂ ਪਾਰਟੀਆਂ ਸਮੇਂ ਇੰਨੀ ਵੱਡੀ ਗ੍ਰਾਂਟ ਏਡੇ ਵੱਡੇ ਕੰਮ ਲਈ ਨਹੀਂ ਆਈ। ਨਾ ਹੀ ਉਸ ਵੇਲੇ ਚਾਹੇ ਕਾਂਗਰਸ ਦਾ ਰਾਜ ਰਿਹਾ ਲੰਮਾ ਸਮਾਂ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਰਿਹਾ, ਇੱਥੇ ਦੀ ਇਹਨਾਂ ਦੋਵਾਂ ਪਾਰਟੀਆਂ ਦੀ ਜਿਹੜੀ ਲੀਡਰਸ਼ਿਪ ਹੈ ਉਹਨੇ ਕਦੀ ਸਮੇਂ ਦੇ ਹਾਣੀ ਹੋਣ ਲਈ ਰਿੰਗ ਰੋਡ ਬਣਾਉਣ ਤੱਕ ਕਦੀ ਵੀ ਜਿਹੜਾ ਆ ਇਹ ਸਮਾਂ ਬਿਲਗੇ ਨੂੰ ਨਹੀਂ ਮਿਲਿਆ। ਤਾਂਹੀਓ ਅੱਜ ਅਸੀਂ ਇਹ ਮੁਸੀਬਤਾਂ ਭੁਗਤ ਰਹੇ ਹਾਂ, ਇਹ ਸਮੱਸਿਆ ਬਣੀ ਹੈ। ਅਜੇ ਤਾਂ ਇਹ ਵੱਡੇ ਰਸਤਿਆਂ ਦੇ ਉੱਤੇ ਖੁਦਾਈ ਹੋ ਰਹੀ ਹੈ।
ਇਸ ਤੋਂ ਅੱਗੇ ਗਲੀਆਂ ਵਿੱਚ ਵੀ ਖੁਦਾਈ ਹੋਣੀ ਆ, ਅੰਦਰਲੇ ਰਸਤਿਆਂ ਤੇ ਵੀ ਖੁਦਾਈ ਹੋਣੀ ਆ, ਕਿਉਂਕਿ ਸੀਵਰੇਜ ਪੈਣ ਨੂੰ 18 ਮਹੀਨੇ ਦਾ ਸਮਾਂ, 32 ਕਰੋੜ ਦੀ ਇੱਥੇ ਗ੍ਰਾਂਟ ਆਈ ਹੈ। ਬਿਲਗੇ ਨੂੰ ਸੀਵਰੇਜ ਜਿਹੜਾ ਇਹ ਪੈ ਰਿਹਾ ਹੈ, ਇਹਦੇ ਲਈ ਬਿਲਗੇ ਦੇ ਲੋਕਾਂ ਨੂੰ ਇਹਦੇ ਮੁਕਾਬਲੇ ਦੀ ਹੋਣਾ ਪੈਣਾ, ਇਹਨਾਂ ਮੁਸੀਬਤਾਂ ਨੂੰ ਜਿਹੜਾ ਆ ਉਹ ਇਹਦੇ ਹਾਣੀ ਹੋਣਾ ਪੈਣਾ। ਅਗਰ ਕੰਮ ਨੂੰ ਆਪਣੇ ਕਿਸੇ ਵੀ ਕਾਰਨ ਕਰਕੇ ਬੰਦ ਕਰਨ ਦੀ ਜਿਵੇਂ ਕੋਸ਼ਿਸ਼ ਕੀਤੀ ਗਈ ਹੈ, ਉਸ ਤੋਂ ਬਾਅਦ 2 ਦਿਨ ਕੰਮ ਬੰਦ ਰਿਹਾ ਤੇ ਅੱਜ ਟੇਬਲ ਤੇ ਜਿਹੜੀ ਗੱਲ ਹੋਈ ਹੈ, ਉਸ ਦੌਰਾਨ ਇਹਨਾਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੇ ਆਪਣੀ ਗੱਲ ਰੱਖੀ ਹੈ। ਉਸ ਗੱਲ ਉਪਰੰਤ ਕੰਮ ਸ਼ੁਰੂ ਹੋ ਗਿਆ ਹੈ। ਇੱਥੇ ਇਹ ਜ਼ਿਕਰਯੋਗ ਹੈ, ਸਾਡੇ ਕੋਲ ਇਹ ਜਾਣਕਾਰੀ ਹੈ ਕਿ ਸਰਕਾਰ ਨੇ ਇਸ ਕੰਮ ਰੋਕਣ ਦੀ ਜਿਹੜੀ ਸਥਿਤੀ ਆ, ਉਹਨੂੰ ਲੈ ਕੇ ਸਖਤ ਸਟੈਂਡ ਜਿਹੜਾ ਲਿਆ, ਅਫਸਰਾਂ ਨੂੰ ਇਹ ਹਮਾਇਤ ਦਿੱਤੀ ਹੈ ਕਿ ਕੰਮ ਕਿਸੇ ਕੀਮਤ ਤੇ ਨਹੀਂ ਰੋਕਿਆ ਜਾਣਾ, ਪਬਲਿਕ ਦਾ ਲਾਂਘਾ ਜਿਹੜਾ ਆ ਉਹ ਬਰਕਰਾਰ ਰੱਖਿਆ ਜਾਵੇ, ਪਬਲਿਕ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣੀ ਚਾਹੀਦੀ। ਤਾਂ ਜਾ ਕੇ ਇਹ ਜਿਹੜੀ ਸਥਿਤੀ ਬਣੀ ਆ, ਉਹ ਤੋਂ ਉਪਰੰਤ ਅੱਜ ਕੰਮ ਜਿਹੜਾ ਆ ਇੱਥੇ ਸ਼ੁਰੂ ਹੋ ਗਿਆ। ਕੰਮ ਸ਼ੁਰੂ ਹੋਣ ਦੀ ਸਥਿਤੀ ਜਿਹੜੀ ਤੁਹਾਨੂੰ ਦੱਸੀ ਹੈ, ਹਾਂ, ਇਹ ਗੱਲ ਜ਼ਰੂਰ ਹੈ ਕਿ ਬਿਲਗੇ ਦੇ ਲੋਕਾਂ ਨੂੰ ਸਮੱਸਿਆਵਾਂ ਤਾਂ ਆਉਣਗੀਆਂ, ਕਿਉਂਕਿ ਬਿਲਗੇ ਦੇ ਲੋਕਾਂ ਨੇ 11 ਛੱਪੜ ਜਿਹੜੇ ਆ ਉਹ ਪਾਣੀ ਨੱਕੋ ਨੱਕ ਭਰੇ ਹੋਏ ਆ। ਪਿਛਲੇ ਕਈ ਸਾਲਾਂ ਤੋਂ ਛੱਪੜਾਂ ਦੇ ਕਿਨਾਰੇ ਵਸਦੇ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹ ਬਹੁਤ ਦੁਰਗਤ ਹੋਈ ਹੈ। ਬਹੁਤ ਉਹ ਲੋਕ ਜਿਹੜੇ ਆ ਬਹੁਤ ਬਿਮਾਰੀਆਂ ਦੇ ਸ਼ਿਕਾਰ ਹੈ। ਇੱਥੇ ਕੈਂਸਰ ਬਿਲਗੇ ਦੇ ਵਿੱਚ ਬਹੁਤ ਪੈਰ ਪਸਾਰ ਚੁੱਕਾ ਹੈ। ਮਾਰੂ ਬਿਮਾਰੀਆਂ ਬਿਲਗੇ ਦੇ ਵਿੱਚ ਬਹੁਤ ਪੈਰ ਪਸਾਰ ਚੁੱਕੀਆਂ ਨੇ। ਕੈਂਸਰ ਨਾਲ ਲਗਾਤਾਰ ਮੌਤਾਂ ਹੋ ਰਹੀਆਂ ਨੇ। ਇਸ ਮੁੱਦੇ ਵੱਲ ਕਿਸੇ ਪਾਰਟੀ ਦੀ ਕੋਈ ਚਿੰਤਾ ਨਹੀਂ ਕਿ ਬਿਲਗੇ ਦੇ ਲੋਕਾਂ ਨੂੰ ਕੈਂਸਰ ਵਰਗੀ ਬਿਮਾਰੀ ਤੋਂ ਕਿਵੇਂ ਬਚਾਇਆ ਜਾਵੇ, ਕਿ ਬਿਲਗੇ ਦੇ ਲੋਕ ਇਹਨਾਂ ਮਾਰੂ ਬਿਮਾਰੀਆਂ ਦਾ ਇਲਾਜ ਕਰਾਉਣ ਦੇ ਹਾਣੀ ਹੈ ਕਿ ਨਹੀਂ ਹੈ, ਕਿਉਂਕਿ ਬਿਲਗੇ ਦੇ ਲੋਕਾਂ ਨੇ ਇਹਨਾਂ ਆਗੂਆਂ ਨੂੰ ਵੋਟਾਂ ਦੇ ਕੇ ਲੀਡਰ ਬਣਾਇਆ, ਸਮੇਂ ਦੇ ਹਾਣੀ ਬਣਾਇਆ। ਪਰ ਜੇ ਦੇਖਿਆ ਜਾਵੇ ਤਾਂ ਸਾਨੂੰ ਅਜਿਹੀ ਸਥਿਤੀ ਨਜ਼ਰ ਨਹੀਂ ਆ ਰਹੀ ਕਿ ਬਿਲਗੇ ਦੇ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਕਿਧਰੇ ਮਿਲਦੀਆਂ ਨੇ। ਅਸੀਂ ਦੇਖ ਰਹੇ ਹਾਂ ਲੋਕ ਇਹਨਾਂ ਮਾਰੂ ਬਿਮਾਰੀਆਂ ਦੇ ਸ਼ਿਕਾਰ ਹੋਏ ਇੱਕ ਇੱਕ ਕਰਕੇ ਮਰ ਰਹੇ ਹੈ। ਇਹ ਸੀਵਰੇਜ ਦੀ ਜਿਹੜੀ ਤੁਹਾਨੂੰ ਖੁਦਾਈ ਦਾ ਕੰਮ ਦਿਖਾ ਰਹੇ ਹਾਂ, ਇੱਥੋਂ ਲੱਗਦਾ ਹੈ ਜਦੋਂ ਇਹ ਸੀਵਰੇਜ ਪੈ ਜਾਏਗਾ, ਜਦੋਂ ਇਹ ਸੀਵਰੇਜ ਚੱਲ ਪਏਗਾ, ਹੋ ਸਕਦਾ ਸ਼ਾਇਦ ਬਿਲਗੇ ਦੇ ਲੋਕਾਂ ਨੂੰ ਇਹਨਾਂ ਮਾਰੂ ਬਿਮਾਰੀਆਂ ਤੋਂ ਕੁਝ ਥੋੜ੍ਹਾ ਬਾਹਲਾ ਛੁਟਕਾਰਾ ਮਿਲ ਸਕੇ। ਤੇ ਦੋਸਤੋ, ਅਸੀਂ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂ ਕਿ ਬਿਲਗੇ ਦੇ ਵਿੱਚ ਖੁਦਾਈ ਦਾ ਜਿਹੜਾ ਕੰਮ ਆ, ਉਹ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਿਹਾ ਸੀ। ਅਗਰ ਇਸ ਕੰਮ ਨੂੰ 2 ਦਿਨ ਬ੍ਰੇਕਾਂ ਲੱਗੀਆਂ ਤਾਂ ਇਸ ਕੰਮ ਨੂੰ ਰੋਕਣ ਲਈ ਜਿਹੜੀਆਂ ਚਾਰ ਪਾਰਟੀਆਂ, ਜਿਵੇਂ ਪਹਿਲਾਂ ਵੀ ਮੈਂ ਦੱਸਿਆ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, BSP ਅਤੇ BJP ਦੇ ਆਗੂਆਂ ਨੇ ਆਪਣਾ ਇਹ ਮੁੱਦਾ ਪਹਿਲਾਂ ਰੱਖਿਆ ਸੀ। ਇਹ ਚਰਚਾ ਵੀ ਚੱਲੀ ਕਿ ਦੁਸਹਿਰੇ ਤੱਕ ਕੰਮ ਦਿਨ ਤਿਉਹਾਰ ਨੂੰ ਲੈ ਕੇ ਰੋਕ ਦਿੱਤਾ ਜਾਵੇ, ਪਰ ਉਹ ਤੋਂ ਬਾਅਦ ਇਹ ਉਹਨਾਂ ਦੀ ਜਿਹੜੀ ਮੰਗ ਆ, ਇਹਦੇ ਨਾਲ ਹੀ ਪਿਛਲੇ ਰਸਤਿਆਂ ਨੂੰ ਬਣਾਉਣ ਦੀ ਗੱਲ ਜਿਹੜੀ ਚੱਲੀ। ਰਸਤੇ ਤਾਂ ਜਿੰਨਾ ਚਿਰ ਮਿੱਟੀ ਜਿਹੜੀ ਆ ਇਹ ਖੁਦਾਈ ਦੌਰਾਨ ਪੂਰੀ ਤਰ੍ਹਾਂ ਬਹਿੰਦੀ ਨਹੀਂ, ਜ਼ਮੀਨ ਧਸਣੋਂ ਹਟਦੀ ਨਹੀਂ, ਮੇਰੇ ਖਿਆਲ ਨਾਲ ਓਨਾ ਚਿਰ ਰਸਤੇ ਇਹ ਇਸੇ ਤਰ੍ਹਾਂ ਕੱਚੇ ਰਹਿਣਗੇ। ਇਸ ਸਥਿਤੀ ਨਾਲ ਬਿਲਗੇ ਦੇ ਲੋਕਾਂ ਨੂੰ ਜਿਹੜਾ ਆ ਉਹ ਦੋ ਚਾਰ ਹੋਣਾ ਪੈਣਾ। ਤੇ ਇਹ ਜੇ ਅਗਰ ਇਹ ਕਿਹਾ ਜਾਵੇ ਕਿ ਜਲਦ ਰਸਤੇ ਬਣ ਜਾਣਗੇ, ਮੈਨੂੰ ਨਹੀਂ ਲੱਗਦਾ ਵੀ ਰਸਤੇ ਜਿਹੜੇ ਆ ਉਹ ਇੰਨੀ ਛੇਤੀ ਬਣਨਗੇ। 18 ਮਹੀਨੇ ਦਾ ਇਹ ਪ੍ਰੋਜੈਕਟ ਹੈ। ਕੀ ਇਹ 18 ਮਹੀਨਿਆਂ ਵਿੱਚ ਪ੍ਰੋਜੈਕਟ ਪੂਰਾ ਹੋ ਜਾਂਦਾ ਹੈ ਜਾਂ ਇਸ ਤੋਂ ਵੀ ਵੱਧ ਸਮਾਂ ਲੱਗੇਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਅਗਰ ਲਗਾਤਾਰ ਕੰਮ ਚੱਲਦਾ ਰਿਹਾ ਤੇ ਹੋ ਸਕਦਾ ਗੌਰਮੈਂਟ ਨੇ ਜਿੰਨਾ ਇਸ ਕੰਮ ਦਾ ਸਮਾਂ ਮਿੱਥਿਆ, ਉਹਦੇ ਇਰਦ ਗਿਰਦ ਇਹ ਕੰਮ ਹੋ ਵੀ ਜਾਵੇ। ਪਰ ਇੱਥੇ ਲੋੜ ਹੈ ਬਿਲਗੇ ਦੇ ਲੋਕਾਂ ਨੂੰ ਇਕੱਠਿਆਂ ਹੋ ਕੇ, ਇੱਕ ਹੋ ਕੇ ਚੱਲਣ ਦੀ, ਨਾ ਕਿ ਸੀਵਰੇਜ ਦਾ ਕੰਮ ਜਿਹੜਾ ਆ ਉਹਨੂੰ ਵਾਰ-ਵਾਰ ਰੋਕਣ ਦੀ। ਇਸ ਤੋਂ ਪਹਿਲਾਂ ਪੁਆੜਾ ਰੋਡ ਤੇ ਵੀ ਇਸ ਕੰਮ ਨੂੰ ਰੋਕਿਆ ਗਿਆ। ਉੱਥੇ ਵੀ ਭਗਵਾਨ ਵਾਲਮੀਕ ਦੀ ਅਗਲੇ ਮਹੀਨੇ ਜਿਹੜੀ ਸ਼ੋਭਾ ਯਾਤਰਾ ਆ, ਉਹਨੂੰ ਲੈ ਕੇ ਉੱਥੇ ਇਹ ਪੁਆਇੰਟ ਰੱਖਿਆ ਗਿਆ ਤੇ ਇੱਥੇ ਵੀ ਦੁਸਹਿਰੇ ਨੂੰ ਲੈ ਕੇ ਇਸ ਕੰਮ ਨੂੰ ਰੋਕਿਆ ਗਿਆ ਸੀ। ਲੋਕਾਂ ਨੇ ਇਸ ਕੰਮ ਨੂੰ ਰੋਕਣ ਲਈ, ਜਿਨ੍ਹਾਂ ਲੋਕਾਂ ਨੇ ਕੰਮ ਰੋਕਿਆ, ਉਸ ਤੋਂ ਬਾਅਦ ਬਿਲਗੇ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕਾਂ ਦੇ ਅੰਦਰ ਇਹ ਸਵਾਲ ਜਿਹੜੇ ਆ ਖੜ੍ਹੇ ਹੋਣ ਲੱਗ ਪਏ ਸੀ ਕਿ ਅਗਰ ਜੇ ਹੁਣ ਕੰਮ ਰੁਕਿਆ ਤਾਂ ਫਿਰ ਸਾਡੇ ਆਉਣ ਵਾਲੇ ਸਮਾਗਮਾਂ ਸਮੇਂ ਵੀ ਇਹ ਸਰਕਾਰ ਨੂੰ ਕੰਮ, ਸਾਨੂੰ ਵੀ ਸਮਾਂ ਦਿੱਤਾ ਜਾਊਗਾ, ਅਸੀਂ ਵੀ ਸਮੇਂ ਦੀ ਮੰਗ ਕਰਾਂਗੇ ਕਿ ਸਾਡੇ ਤਿਉਹਾਰਾਂ ਤੇ ਵੀ ਇਹ ਕੰਮ ਰੋਕਿਆ ਜਾਵੇ। ਸੋ ਦੋਸਤੋ, ਇਹ ਸੀ ਤੁਹਾਡੇ ਲਈ ਜਾਣਕਾਰੀ।
ਕਿ ਹੁਣ ਜਿਹੜੇ ਲੋਕਾਂ ਨੇ ਇਸ ਰਸਤੇ ਤੋਂ ਲਗਾਤਾਰ ਲੰਘਣਾ ਹੁੰਦਾ ਹੈ, ਉਹਨਾਂ ਨੂੰ ਬਦਲਵੇਂ ਰਸਤਿਆਂ ਤੇ ਜਾਣਾ, ਚਾਹੇ ਥਾਣੇ ਵਾਲੀ ਸਾਈਡ ਜਾਣਾ ਹੋਵੇ, ਥੰਮਣਵਾਲ ਰੋਡ ਨੂੰ ਜਾਣਾ ਹੋਵੇ, ਪੁਆੜਿਆਂ ਨੂੰ ਜਾਣਾ ਹੋਵੇ, ਅਕਾਲ ਅਕੈਡਮੀ ਰੋਡ ਨੂੰ ਜਾਣਾ ਹੋਵੇ, ਉਪਲਾ ਨੂੰ ਜਾਣਾ ਹੋਵੇ, ਤਾਂ ਉਹਨਾਂ ਨੂੰ ਬੱਸ ਸਟੈਂਡ ਵਾਲੀ ਸਾਈਡ ਤੋਂ ਆਉਣ ਵਾਲੇ ਲੋਕਾਂ ਨੂੰ ਪਿਪਲੀ ਸਾਹਿਬ ਗੁਰਦੁਆਰੇ ਦੇ ਮੋਹਰਲੀ ਸੜਕ ਦੇ ਉੱਪਰ ਉੱਪਰ ਦੀ ਘੁੰਮ ਕੇ ਜਾਣਾ ਪਵੇਗਾ। ਇਸੇ ਤਰ੍ਹਾਂ ਉਸ ਵਾਲੀ ਸਾਈਡ ਤੋਂ ਆਉਣ ਵਾਲੇ ਲੋਕਾਂ ਨੂੰ ਪੱਤੀ ਨੀਲੋਵਾਲ ਤੋਂ ਪੱਤੀ ਬੱਗਾ, ਪੱਤੀ ਮਹਿਣਾ, ਉਸ ਪਟਾਈ ਜਿੱਥੇ ਪਿਛਲੇ ਸਮੇਂ ਹੋਈ ਸੀ, ਉਹ ਰਸਤਾ ਹੁਣ ਲੰਘਣ ਯੋਗ ਹੈ। ਉਹ ਰਸਤਾ ਜਿਹੜਾ ਹੈ ਉਹ ਚੱਲ ਰਿਹਾ ਹੈ। ਇਹ ਕਹਿਣਾ ਕਿ ਉਹ ਰਸਤੇ ਲੰਘਣ ਯੋਗ ਨਹੀਂ ਹੈ, ਹਾਂ, ਇਹ ਹੋ ਸਕਦਾ ਅਗਰ ਜੇ ਤੁਸੀਂ ਕਹੋ ਵੀ ਪਹਿਲਾਂ ਵਰਗੇ ਰਸਤੇ ਹੁਣੇ ਹੀ ਜਿਹੜੇ ਆ ਉਹ ਸੜਕਾਂ ਬਣ ਜਾਣ, ਮੈਨੂੰ ਨਹੀਂ ਲੱਗਦਾ ਇੰਨੀ ਛੇਤੀ ਸੜਕਾਂ ਬਣਨਗੀਆਂ। ਹਾਂ, ਇਹ ਪਹਿਲਾਂ ਵੀ ਕਈ ਵਾਰੀ ਇਹ ਮੰਗ ਕੀਤੀ ਜਾ ਚੁੱਕੀ ਹੈ ਕਿ ਸੀਵਰੇਜ ਵਾਲਿਆਂ ਨਾਲ ਬਹਿ ਕੇ ਵੀ ਗੱਲ ਹੋ ਚੁੱਕੀ ਹੈ ਕਿ ਜਿਹੜਾ ਇੱਟ ਵੱਟਾ ਇੰਨਾ ਰਸਤਿਆਂ ਤੇ ਖੜ੍ਹਾ ਆ, ਉਹਦੀ ਰੋਲਿੰਗ ਹੋਣੀ ਚਾਹੀਦੀ ਹੈ। ਰਸਤੇ ਜਿਹੜੇ ਆ ਉਹ ਹੋਰ ਵਧੀਆ ਲੰਘਣ ਯੋਗ ਹੋਣੇ ਚਾਹੀਦੇ ਆ, ਭਾਵੇਂ ਕਿ ਇਹ ਰਸਤੇ ਅਜੇ ਕੱਚੇ ਰਹਿਣੇ ਆ, ਜਿਸ ਤਰ੍ਹਾਂ ਥੰਮਣਵਾਲ ਰੋਡ ਹੈ, ਜਿਸ ਤਰ੍ਹਾਂ ਇਹ ਔਜਲਾ ਰੋਡ ਵੀ ਜਿਹੜਾ ਪਿਛਲੇ ਸਮੇਂ ਇੱਥੇ ਵੀ ਖੁਦਾਈ ਹੋਈ ਹੈ। ਸੋ ਦੋਸਤੋ, ਇਹ ਸੀ ਬਿਲਗੇ ਦੇ ਸੰਬੰਧ ਵਿੱਚ ਜਾਣਕਾਰੀ। ਸੀਵਰੇਜ ਦੇ ਖੁਦਾਈ ਦਾ ਜਿਹੜਾ ਕੰਮ ਚੱਲ ਰਿਹਾ, ਉਹਦੇ ਬਾਰੇ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਇੱਥੇ ਜਿਹੜੀ 2 ਦਿਨ ਤੋਂ ਰੁਕੇ ਕੰਮ ਦੀ ਕੀ ਸਥਿਤੀ ਸੀ, ਕੰਮ ਚੱਲ ਪਿਆ ਹੈ। ਤੇ ਇਸ ਤਰ੍ਹਾਂ ਅਗਾਂਹ ਵੀ ਇਸ ਖੁਦਾਈ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਊਗੀ ਤਾਂ ਅਸੀਂ ਆਪਣੇ ਦੋਸਤਾਂ ਨੂੰ ਜੋ ਦੇਸ਼ ਵਿਦੇਸ਼ ਵਿੱਚ ਬੈਠੇ ਨੇ, ਉਹਨਾਂ ਨੂੰ ਜ਼ਰੂਰ ਜਾਣਕਾਰੀ ਦੇਵਾਂਗੇ। ਤੇ ਦੋਸਤੋ, ਤੁਸੀਂ ਵੇਖਦੇ ਰਹੋ BilgaNews Online channel.
ਇਹ ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।